ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ ਨਵੀਂ YouTube video ਤੇ। ਤੇ ਅੱਜ ਦੀ ਜਿਹੜੀ ਇਹ ਵੀਡੀਓ ਹੈਗੀ, ਇਹ ਉਹਨਾਂ ਹੜ੍ਹ ਪੀੜਤ ਲੋਕਾਂ ਲਈ ਹੈ, ਹਨਾ। ਉਹਨਾਂ ਦੇ ਲਈ ਕੁਝ ਸਾਡੇ ਜਿਹੜੇ ਹਮਦਰਦ ਵਿਚਾਰ ਨੇਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿਵੇਂ ਹੋ ਸਾਰੇ? ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਹਨਾ। ਅੱਜ ਆਪਾਂ ਗੱਲ ਕਰਾਂਗੇ ਜਿਹੜੇ ਹੜ੍ਹ ਪੀੜਤ ਲੋਕ ਆ ਉਹਨਾਂ ਵਾਸਤੇ। ਜਿਹੜਾ ਅੱਜ ਦਾ ਮੌਸਮ ਆ, ਵੈਸੇ ਤਕਰੀਬਨ ਮਾਨਸਾ ਜ਼ਿਲ੍ਹੇ ਦਾ ਤਾਂ ਠੀਕ ਆ, ਹਨਾ, ਵੀ ਹੋਰ ਜ਼ਿਲ੍ਹਿਆਂ ਦਾ ਵੀ ਨਹੀਂ ਪਤਾ ਹੈਗਾ ਵੀ ਕਿੱਦਾਂ ਦਾ ਮੌਸਮ ਆ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ, ਹਨਾ। ਆਪਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰ ਸਕਦੇ ਹਾਂ ਵੀ ਜਿਹੜਾ ਅਰਦਾਸ ਤੋਂ ਵੱਡਾ ਹੋਰ ਕੋਈ ਮਤਲਬ ਕਿ ਹੱਲ ਨਹੀਂ ਹੈਗਾ ਜ਼ਿਆਦਾ। ਵੀ ਪਹਿਲਾਂ ਤਾਂ ਆਪਾਂ ਨੂੰ ਅਰਦਾਸ ਹੀ, ਆਪਾਂ ਅਰਦਾਸ ਕਰ ਸਕਦੇ ਹਾਂਗੇ ਵੀ ਪਰਮਾਤਮਾ ਜਿਹੜਾ ਮੌਸਮ ਹੈ ਠੀਕ ਹੋ ਜਾਏ, ਬਾਕੀ ਤਾਂ ਸਾਰਾ ਕੁਝ ਆਪਣੇ ਆਪ ਠੀਕ ਹੁੰਦਾ ਰਹੂ, ਹਨਾ। ਜਦੋਂ ਮੌਸਮ ਸਾਫ਼ ਹੋ ਜਾਊਗਾ ਤੇ ਫਿਰ ਬਾਰਿਸ਼ ਹੈ ਜਿਹੜੀ ਉਹ ਆਪਣੇ ਆਪ, ਬਾਰਿਸ਼ ਰੁਕ ਗਈ, ਪਾਣੀ ਆਪਣੇ ਆਪ ਘਟ ਜੂਗਾ। ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ ਪਾਣੀ ਚਲਿਆ ਗਿਆ, ਹਨਾ, ਜਾਂ ਮਤਲਬ ਕਿ ਜਿਨ੍ਹਾਂ ਦੇ ਪਸ਼ੂ ਪਾਣੀ ਵਿੱਚ ਰੁੜ ਗਏ, ਹੋਰ ਜਿਨ੍ਹਾਂ ਦਾ ਕਾਫੀ ਨੁਕਸਾਨ ਹੋ ਗਿਆ ਜਿਹੜੇ ਲੋਕਾਂ ਦਾ, ਉਹਨਾਂ ਲੋਕਾਂ ਬਾਰੇ ਅਸੀਂ ਗੱਲ ਕਰਨ ਲੱਗੇ ਹਾਂ। ਤੁਸੀਂ ਐ ਸੋਚ ਕੇ ਦੇਖੋ, ਆਪਾਂ ਨੂੰ ਇੱਕ ਤਨ ਦਾ ਕੱਪੜਾ ਬਣਾਉਣਾ ਕਿੰਨਾ ਔਖਾ ਹੈਗਾ। ਇੱਕ ਤਨ ਦਾ ਕੱਪੜਾ ਬਣਾਉਣ ਦੇ ਲਈ ਆਪਾਂ 100 ਵਾਰੀ ਸੋਚਦੇ ਆਂਗੇ, ਹਨਾ, ਵੀ ਜੇ ਸੂਟ ਦੋ ਲੈਣੇ ਹੈਗੇ ਆਪਾਂ ਨੂੰ ਤੇ। ਪਰ ਤੁਸੀਂ ਐ ਦੇਖੋ, ਲੋਕਾਂ ਨੂੰ ਵੀ ਸਾਰਾ ਕੁਝ ਹੀ ਦੁਬਾਰਾ ਬਣਾਉਣਾ ਪਊਗਾ, ਹਨਾ। ਤੇ ਕੁਝ ਲੋਕਾਂ ਦੇ ਤਾਂ ਘਰ ਵੀ ਵਿਚਾਰਿਆਂ ਦੇ ਏਦਾਂ ਹੀ ਪਾਣੀ ਦੇ ਵਿੱਚ ਰੁੜ ਗਏ ਹੈਗੇ, ਡੰਗਰ ਪਸ਼ੂ ਜਿਹੜੇ ਹਨਾ, ਸਾਰਾ ਕੁਝ ਹੀ ਬਰਬਾਦ ਹੋ ਗਿਆ। ਸੋਚ ਕੇ ਮਤਲਬ ਕਿ ਨਾ, ਜਦੋਂ ਵੀਡੀਓ ਦੇਖਦੇ ਆ ਰੋਣਾ ਆਉਂਦਾ ਗਾ ਦੇਖ ਦੇਖ ਕੇ, ਵੀ ਸਾਥੋਂ ਉਹ ਚੀਜ਼ ਰਿਹਾ ਨਹੀਂ ਗਿਆ ਹੈਗਾ। ਅਸੀਂ ਇਹੀ ਸੋਚਦੇ ਆਂਗੇ ਵੀ ਸੋਚਿਆ ਹਨਾ ਵੀ ਜੇ ਅਸੀਂ ਜਾ ਨਹੀਂ ਸਕਦੇ ਹੈਗੇ ਤਾਂ ਅਸੀਂ ਦੋ ਸ਼ਬਦ ਉਹਨਾਂ ਦੇ ਲਈ ਬੋਲ ਦਾਂਗੇ ਹਨਾ, ਤਾਂ ਵੀ ਸਾਨੂੰ ਕੋਈ ਫਰਕ ਨਹੀਂ ਪੈਣਾ ਹੈ ਲੋਕਾਂ ਲਈ। ਅਸੀਂ ਆਪਦੇ ਮਨ ਦੇ ਜਿਹੜੇ ਵਿਚਾਰ ਆ ਉਹ ਅਸੀਂ ਪ੍ਰਗਟ ਕਰ ਸਕਦੇ ਆਂਗੇ ਹਨਾ। ਤੇ ਅਸੀਂ ਉਹੀ ਲੋਕਾਂ ਨੂੰ, ਜਿਹੜੀਆਂ ਸੰਸਥਾਵਾਂ ਉੱਥੇ ਜਾ ਰਹੀਆਂ ਹੈਗੀਆਂ ਸੇਵਾ ਵਾਸਤੇ, ਸੰਸਥਾਵਾਂ ਜਾ ਰਹੀਆਂ ਜਾਂ ਕੁਝ ਹੋਰ ਜਿਹੜੀਆਂ ਜਿਵੇਂ ਖਾਲਸਾ ਏਡ ਆ ਜਾਂ ਕੋਈ ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ ਜਾ ਰਹੀਆਂ ਸੀ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਉਹਨਾਂ ਲੋਕਾਂ ਤੱਕ, ਜਿਹੜੇ ਲੋਕਾਂ ਨੂੰ ਜ਼ਰੂਰਤ ਹੈਗੀ ਨਾ, ਉਹਨਾਂ ਲੋਕਾਂ ਤੱਕ ਜ਼ਰੂਰ ਤੁਸੀਂ ਉਹ ਸੇਵਾ ਜਿਹੜੀ ਪਹੁੰਚਾਓ ਹਨਾ। ਤੇ ਮੈਨੂੰ ਇੰਝ ਲੱਗਦਾ ਗਾ ਕੁਛ ਕੁ ਜ਼ਿਆਦਾ ਲੋਕ ਆ ਜਿਹੜੇ ਉਹ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੁੰਦੀ, ਉਹ ਜ਼ਿਆਦਾ ਲੋਕ ਫਾਇਦਾ ਚੱਕ ਜਾਂਦੇ ਆ। ਕੋਈ ਵੀ ਸਕੀਮ ਆਉਂਦੀ ਆ, ਕੋਈ ਵੀ ਕੁਛ ਆਉਂਦਾ, ਉੱਥੇ ਉਹ ਲੋਕ ਫਾਇਦਾ ਚੱਕਦੇ ਹੁੰਦੇ ਆ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੁੰਦੀ ਹੈਗੀ। ਇੰਝ ਲੱਗਦਾ, ਅੱਜ ਮੈਂ ਵੀਡੀਓ ਦੇਖੀਆਂ ਸੋਸ਼ਲ ਮੀਡੀਆ ਤੇ ਦੋ ਤਿੰਨ, ਮੈਨੂੰ ਇੰਝ ਵੀਡੀਓ ਦੇਖ ਕੇ ਐਂ ਲੱਗਿਆ ਵੀ ਉਹ ਲੋਕ ਜ਼ਿਆਦਾ ਫਾਇਦਾ ਚੁੱਕ ਗਏ ਇਸ ਦਾ, ਵੀ ਜਿਹੜੇ ਲੋਕਾਂ ਨੂੰ ਜ਼ਰੂਰਤ ਨਹੀਂ ਹੈਗੀ ਸੀਗੀ। ਜਿਨ੍ਹਾਂ ਨੂੰ ਵਿਚਾਰਿਆਂ ਨੂੰ ਜ਼ਰੂਰਤ ਹੈ, ਉਹਨਾਂ ਨੂੰ ਰਾਸ਼ਨ ਮੈਨੂੰ ਲੱਗਦਾ ਤਕਰੀਬਨ ਦੋ ਦੋ ਤਿੰਨ ਤਿੰਨ ਦਿਨਾਂ ਦਾ ਪਾਣੀ, ਚਾਰ ਚਾਰ ਦਿਨਾਂ ਦਾ ਵੜ ਰਿਹਾ ਸੀ ਘਰਾਂ 'ਚ, ਉਹਨਾਂ ਦੇ ਤੱਕ ਲੋਕਾਂ ਦੀ ਜਿਹੜੀ ਸੰਸਥਾ ਵਾਲਿਆਂ ਦੀ ਪਹੁੰਚ ਵੀ ਘੱਟ ਹੋਈ ਹੋਣੀ ਹੈਗੀ, ਜਿਵੇਂ ਉਹ ਕਹਿੰਦੇ ਹੈਗੇ ਮੀਡੀਆ 'ਚ ਆਪਾਂ ਸੁਣਦੇ ਹੈਗੇ ਹਨਾ। ਤੇ ਅੱਜ ਮੈਂ ਵੀਡੀਓ ਜਿਹੜੀ ਦੇਖੀ, ਉਹਦੇ ਵਿੱਚ ਮੈਂ ਦੇਖਿਆ ਵੀ ਜਿਹੜੇ ਲੋਕ ਏਦਾਂ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਸੀ, ਜਿਹੜੇ ਸੇਫ ਜਗ੍ਹਾ ਤੇ ਬੈਠੇ ਸੀ, ਉਹ ਵੀ ਰਾਸ਼ਨ ਦੀਆਂ ਕਹਿੰਦੇ ਗੱਟੇ ਭਰ ਭਰ, ਬੋਰੀਆਂ ਭਰ ਭਰ ਲੈ ਗਏ। ਪਲੀਜ਼ ਇਹੋ ਜਿਹੇ ਲੋਕਾਂ ਨੂੰ ਰਿਕੁਐਸਟ ਹੈਗੀ ਵੀ ਤੁਸੀਂ ਉਹਨਾਂ ਲੋਕਾਂ ਦੀ ਮਦਦ ਕਰੋ ਜਾ ਕੇ, ਉਹਨਾਂ ਨੂੰ ਮਦਦ ਦੀ ਜ਼ਰੂਰਤ ਹੈਗੀ, ਨਾ ਕਿ ਤੁਹਾਨੂੰ ਰਾਸ਼ਨ ਇਕੱਠਾ ਕਰਕੇ ਵੇਚਣ ਦੀ ਹੈਗੀ। ਪਲੀਜ਼ ਰਿਕੁਐਸਟ ਹੈਗੀ ਇਹੋ ਜਿਹੇ ਲੋਕਾਂ ਨੂੰ।
ਬਾਕੀ ਗੱਲ ਹਨਾ ਵੀ ਜਿੰਨੀ ਕੁ ਜ਼ਰੂਰਤ ਹੁਣ ਹੈਗੀ ਉਨੀ ਕਰੋ, ਬਾਕੀ ਜਦੋਂ ਪਾਣੀ ਥੱਲੇ ਉਤਰੂਗਾ ਉਸ ਟਾਈਮ ਤੇ ਉਹਨਾਂ ਨੂੰ ਘਰਾਂ ਦੀ ਜਾਂ ਹੋਰ ਕਾਸੇ ਦੀ ਜ਼ਰੂਰਤ ਹੈਗੀ ਹਨਾ, ਡੰਗਰ ਪਸ਼ੂ ਦੀ, ਉਹ ਜਿਹੜੇ ਹੁਣ ਜਿਵੇਂ ਵੱਡੇ ਵੱਡੇ ਕਲਾਕਾਰ ਆ ਜਾਂ ਕੋਈ ਹੋਰ ਲਾ ਲਓ ਤੁਸੀਂ ਜਿਹੜੇ ਵੱਡੇ ਲੋਕ ਹੈਗੇ ਹਨਾ, ਬਿਜ਼ਨਸਮੈਨ ਆ ਜਾਂ ਕੋਈ ਹੋਰ ਫੋਰਨ ਬਾਹਰਲੇ ਲੋਕ ਜਿਹੜੇ ਅੱਗੇ ਆਏ ਹੈਗੇ, ਉਹ ਲੋਕਾਂ ਨੂੰ NRI ਲੋਕ ਆ ਜਿਹੜੇ ਅੱਗੇ ਆ ਰਹੇ ਹੈਗੇ ਹਨਾ, ਉਹਨਾਂ ਨੇ ਸਾਰਿਆਂ ਨੇ ਮੀਡੀਆ ਤੇ ਆ ਕੇ ਹਨਾ ਵੀ ਇਹ ਟਵੀਟ ਕੀਤਾ ਹੈਗਾ ਹਨਾ, ਸਾਰਿਆਂ ਨੇ ਆਪਣੇ ਆਪਣੇ ਵਿਚਾਰ ਵੀ ਉਹ ਦੱਸੇ ਹੈਗੇ ਵੀ ਅਸੀਂ ਉਹਨਾਂ ਲੋਕਾਂ ਦੀ 25 ਲੱਖ ਦੀ ਮਦਦ ਕਰਨੀ ਹੈ, 30 ਦੀ ਕਰਨੀ ਹੈ। ਹਾਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਹਨਾ, ਜਿਨ੍ਹਾਂ ਨੇ ਪੰਜਾਬ ਦੇ ਲਈ, ਪੰਜਾਬ ਦੇ ਲੋਕ ਪੰਜਾਬ ਲਈ ਖੜੇ ਆ ਹਨਾ, ਬਹੁਤ ਸਾਰਾ ਧੰਨਵਾਦ। ਪਰ ਜਿੱਥੇ ਵੀ ਜਦੋਂ ਵੀ ਕਿਤੇ ਕਿਸੇ ਵੀ ਮਤਲਬ ਕਿ ਕਿਸੇ ਤੇ ਵਕਤ ਪੈਂਦਾ, ਪੰਜਾਬੀ ਸਾਰਿਆਂ ਤੋਂ ਅੱਗੇ ਜਾਂਦੇ ਹੈਗੇ, ਇਹ ਚੀਜ਼ ਸੁਣਦੇ ਹੁੰਦੇ ਸੀ। ਪਰ ਜਦੋਂ ਅੱਜ ਪੰਜਾਬ ਤੇ ਵਕਤ ਪਿਆ, ਪੰਜਾਬ ਦੇ ਪੰਜਾਬੀਆਂ ਨੇ ਮਦਦ ਕੀਤੀ। ਬਾਕੀ ਹੁਣ ਤਾਂ ਵੀ ਚਲੋ ਫਿਰ ਹੋਰ ਵੀ ਬਾਹਰਲੀਆਂ ਸੰਸਥਾਵਾਂ ਜਾਂ ਕੋਈ ਹੋਰ ਬਾਹਰਲੇ ਹਨਾ ਹੋਰ ਲੋਕ ਆ ਜਿਹੜੇ, ਉਹ ਵੀ ਅੱਗੇ ਆਉਣ ਲੱਗ ਗਏ ਹਨਾ। ਤੇ ਚਲੋ ਹਨਾ ਹਰੇਕ ਦੀ ਹੈਲਪ ਕਰਨ ਦੇ ਨਾਲ ਹੀ ਉਹ ਹੁੰਦਾ ਗਾ। ਪਰਮਾਤਮਾ ਦਾ ਕੋਈ ਪਤਾ ਨਹੀਂ ਹੈਗਾ। ਉਹਨਾਂ ਲੋਕਾਂ ਦੇ ਵਿੱਚ ਤੁਸੀਂ ਇਹ ਸੋਚ ਕੇ ਦੇਖੋ, ਉਹਨਾਂ ਲੋਕਾਂ ਦੇ ਵਿੱਚ ਉਹ ਲੋਕ ਵੀ ਹੋਣਗੇ ਜਿਹੜੇ ਸਭ ਤੋਂ ਅਮੀਰ ਲੋਕ ਹੋਣੇ ਹੈਗੇ। ਇਹ ਰੱਬ ਪਰਮਾਤਮਾ ਦੀ ਕੁਦਰਤ ਦਾ ਕਿਸੇ ਨੂੰ ਨਹੀਂ ਪਤਾ, ਪਰਮਾਤਮਾ ਦੇ ਭਾਣੇ ਦਾ ਕਿਸੇ ਨੂੰ ਨਹੀਂ ਪਤਾ ਹੈ ਵੀ ਕਿਹੜੇ ਵੇਲੇ ਰਾਜਾ ਬਣਾ ਦੇ ਤੇ ਕਿਹੜੇ ਵੇਲੇ ਭਿਖਾਰੀ ਬਣਾ ਦੇ। ਮੇਰੀ ਸਾਰੇ ਲੋਕਾਂ ਨੂੰ ਇਹੀ ਅਪੀਲ ਆ ਵੀ ਜਿੰਨੀ ਕੁ ਮਦਦ ਹੋ ਸਕਦੀ ਹੈ ਸਾਰੇ ਜਾ ਕੇ ਹਨਾ ਉਨੀ ਕੁ ਮਦਦ ਕਰੋ ਹਨਾ, ਜਿੰਨੀ ਜਿੰਨੀ ਹੈਗੀ ਹੈਗੀ। ਲੋਕਾਂ ਨੂੰ ਤੁਸੀਂ ਵੱਧ ਤੋਂ ਵੱਧ ਲੋਕਾਂ ਦੀ ਮਦਦ ਕਰੋ, ਕੱਟਣੀ ਪਊ ਇੰਨੀ ਕਿ ਲੋਕਾਂ ਦੀ ਵੱਧ ਤੋਂ ਵੱਧ ਜਾ ਕੇ ਮਦਦ ਕਰੋ ਹਨਾ। ਤੇ ਜਿੰਨਾ ਲੋਕਾਂ ਨੂੰ ਜ਼ਰੂਰਤ ਹੈ ਹਨਾ, ਵੀ ਹੁਣ ਮਾਨਸਾ ਜ਼ਿਲ੍ਹੇ ਤੋਂ ਜਿਹੜੇ ਇਹ ਜ਼ਿਲ੍ਹਾ ਇਹ ਬਹੁਤ ਕਾਫੀ ਦੂਰ ਹੈਗਾ ਹਨਾ। ਜਦੋਂ ਮੈਂ ਫੋਨ ਤੇ ਜਦੋਂ ਵੀ ਆਪਾਂ ਔਨ ਕਰਦੇ ਆਂਗੇ ਹਨਾ, ਉਸ ਟਾਈਮ ਤੇ ਵੀਡੀਓ ਆ ਜਾਂਦੀ, ਦੇਖ ਕੇ ਇੰਨਾ ਜ਼ਿਆਦਾ ਰੋਣਾ ਆਉਂਦਾ ਵੀ ਬਸ ਕੋਈ ਸ਼ਬਦ ਹੀ ਨਹੀਂ ਹੈਗੇ ਬੋਲਣ ਨੂੰ ਰਹੇ ਹੈਗੇ ਵੀ ਕੁਦਰਤ ਦਾ ਕਹਿਰ ਲਾ ਲਓ ਜਾਂ ਕੁਛ ਵੀ। ਬਾਕੀ ਇੱਕ ਮੇਰੀ ਰਿਕੁਐਸਟ ਸਾਰੇ ਲੋਕਾਂ ਨੂੰ ਇਹ ਵੀ ਹੈ, ਕੁਦਰਤ ਦਾ ਕਹਿਰ ਤਾਂ ਘੱਟ ਹੈਗਾ, ਲੋਕਾਂ ਦਾ ਕਹਿਰ ਥੋੜਾ ਕੁ ਜ਼ਿਆਦਾ ਇਹਦੇ ਵਿੱਚ, ਕਿਉਂਕਿ ਜਿਹੜੇ ਖਾਲੇ ਆ, ਨਾਲੇ ਆ, ਨਦੀਆਂ ਆ, ਖਾਲ ਹੈ, ਤੁਸੀਂ ਕਿਤੇ ਵੀ ਦੇਖੋ ਉਹਨਾਂ ਨੂੰ ਘੱਟ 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 ਕੇ ਉਹਨਾਂ ਨੂੰ ਇੰਨਾ ਜ਼ਿਆਦਾ ਪਤਲਾ ਕਰ ਦਿੱਤਾ ਜਾਂਦਾ ਹੈਗਾ ਕਿ ਉੱਥੇ ਉਸ ਜਗ੍ਹਾ ਤੇ ਪਾਣੀ ਰੁਕਣ ਜੋਗਰਾ ਜਾਂ ਕਿਸੇ ਚੀਜ਼ ਨੂੰ ਢਾਹ ਲਾਉਣ ਵਾਸਤੇ ਉਹ ਚੀਜ਼ਾਂ ਛੱਡੀਆਂ ਹੀ ਨਹੀਂ ਜਾਂਦੀਆਂ ਹੈਗੀਆਂ। ਤੇ ਵੀ ਜਿੰਨਾ ਕੁ ਹੁੰਦਾ ਨਾ, ਜਿੰਨਾ ਕੁ ਮਤਲਬ ਲਾ ਲਓ ਤੁਸੀਂ ਕੁਦਰਤ ਦਾ ਬਣਦਾ ਹਿੱਸਾ, ਉਹਨੂੰ ਛੱਡੋ, ਉਸ ਚੀਜ਼ ਨੂੰ ਉਹਦੇ ਨਾਲ ਖਿਲਵਾੜ ਨਾ ਕਰੋ।
ਕੁਦਰਤ ਨਾਲ ਛੇੜਛਾੜ ਕਰਨੀ ਗਲਤ ਗੱਲ ਹੈ।
ਹਾਂ, ਛੇੜਛਾੜ ਨਾ ਕਰੋ, ਹਾਂ, ਛੇੜਛਾੜ ਨਾ ਉਹਦੇ ਨਾਲ ਤੁਸੀਂ ਕਰੋ।
ਵੀ ਜਿੰਨੇ ਹੁਣ ਜਿਹੜੇ ਫਲੱਡ ਸੀਗੇ ਉਹਨਾਂ ਨੂੰ ਰੋਕਣਾ ਕਿਹਨੇ ਸੀਗਾ? ਟਰੀਜ਼ ਨੇ ਰੋਕਣਾ ਸੀਗਾ, ਬੂਟੇ ਨੇ ਹਨਾ, ਬੂਟਿਆਂ ਨੇ ਜਾਂ ਫਿਰ ਰੁੱਖਾਂ ਨੇ ਰੋਕਣਾ ਸੀਗਾ।
ਹਾਂ,
ਉਹ ਤਾਂ ਆਪਾਂ ਵੱਢ ਵੱਢ ਕੇ ਸੁੱਟ ਤੇ, ਵੱਢ ਵੱਢ ਕੇ ਸੁੱਟ ਤੇ, ਕੁਦਰਤ ਦੇ ਨਾਲ ਛੇੜਛਾੜ ਕਰਤੀ।
ਉਹ ਚੀਜ਼ ਸਾਰੀ ਆਪਾਂ ਕੱਟ ਵੱਢਤੀ। ਹਾਂ, ਉਹ ਚੀਜ਼ ਵੀ ਨਹੀਂ ਹੋਣੀ ਚਾਹੀਦੀ।
ਹੁਣ ਕੁਦਰਤ ਤਾਂ ਅੱਗੇ ਆਪਦਾ ਕੁਝ ਵੀ ਦਿਖਾਊਗੀ ਵੀ ਹਾਂ ਮੇਰੇ ਨਾਲ ਛੇੜਛਾੜ ਕੀਤੀ ਹੈ ਤਾਂ ਭੁਗਤੋ ਹੁਣ।
ਹਾਂ, ਤੇ ਬਾਕੀ ਆਪਾਂ ਨੂੰ ਸਾਰਿਆਂ ਨੂੰ ਹਨਾ, ਸਾਡਾ ਸੁਭਾਅ ਇਹ ਹੈਗਾ, ਜਿੱਥੋਂ ਵੀ ਅਸੀਂ ਜੇ ਸਾਨੂੰ ਕੋਈ ਕਾਗਜ਼ ਪੱਤਰ ਦਿਖਦਾ, ਅਸੀਂ ਦੋਨੇ ਬੱਚਿਆਂ ਨੂੰ, ਮੇਰੀ ਇਹ ਆਦਤ ਹੈ, ਦੋਨੇ ਬੱਚਿਆਂ ਨੂੰ ਮੈਂ ਕਹਿੰਦੀ ਹੁੰਦੀ ਆ ਵੀ ਜਿੱਥੇ ਜੇ ਤੁਸੀਂ ਕੁਝ ਖਾ ਲਿਆ ਤਾਂ ਉਹਨੂੰ ਪਬਲਿਕ ਪਲੇਸ ਤੇ ਨਹੀਂ ਸੁੱਟਣਾ ਹੈਗਾ। ਬਾਹਰ ਜਦੋਂ ਕੁਰਕੁਰੇ ਕੁਝ ਵੀ ਖਾਂਦੇ ਹੋਗੇ, ਮੈਂ ਕਹਿੰਦੀ ਉਹਨੂੰ ਬੈਗ 'ਚ ਪਾ ਲਓ ਜਾਂ ਡਸਟਬਿਨ ਦੀ ਨਾ ਡਸਟਬਿਨ 'ਚ ਪਾ ਕੇ ਆਓ। ਪਰ ਤੁਸੀਂ ਵੀ ਆਪਣੇ ਬੱਚਿਆਂ ਦੀਆਂ ਹੈਬਿਟ ਜਿਹੜੀ ਐਦਾਂ ਦੀ ਬਣਾਓ, ਉਹਨਾਂ ਨੂੰ ਤੁਸੀਂ, ਮੇਰੀ ਰਿਕੁਐਸਟ ਹੀ ਹੈ ਵੀ ਉਹਨਾਂ ਨੂੰ ਤੁਸੀਂ ਕਹੋ ਵੀ ਜਿਹੜੇ ਜਦੋਂ ਖਾਧਾ, ਸਿਆਣੀਆਂ ਬਿਆਣੀਆਂ ਵੀ ਮੈਂ ਜਿਹੜੀਆਂ ਮੇਰੀਆਂ ਮਾਤਾਵਾਂ ਭੈਣਾਂ ਹਨਾ, ਮੈਂ ਦੇਖੀਆਂ ਗੀਆਂ, ਚੰਗੀਆਂ ਜੀਨਾਂ ਸੀਨਾਂ ਪਾਈਆਂ ਹੁੰਦੀਆਂ, ਚੰਗੀਆਂ ਐਜੂਕੇਟਡ ਹੁੰਦੀਆਂ, ਖਾਧੇ ਕੁਰਕਰਿਆਂ ਦੇ ਪੈਕਟ ਸੁੱਟੇ, ਬੋਤਲਾਂ ਪੀਤੀਆਂ ਪਲਾਸਟਿਕ ਦੀਆਂ ਸੁੱਟੇ। ਇਹਦੇ ਵਿੱਚ ਸਭ ਤੋਂ ਜ਼ਿਆਦਾ ਹੱਥ ਆਪਣਾ ਹੁੰਦਾ ਗਾ, ਕਿਉਂਕਿ ਜਦੋਂ ਸੀਵਰੇਜਾਂ ਦੀ ਹੁਣ ਸ਼ਹਿਰਾਂ ਦੇ ਵਿੱਚ ਜਿਹਨਾਂ ਦੀ ਬਲੌਕਿੰਗ ਹੋਈ ਹੈਗੀ, ਮਾਨਸਾ ਲਾ ਲਓ ਹਨਾ, ਕਿਤੇ ਜਿਹੜੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਲੌਕਿੰਗ ਹੋ ਰਹੀ ਹੈ, ਪਾਣੀ ਦੀ ਇੰਨਾ ਚੜ੍ਹ ਰਿਹਾ, ਉੱਥੇ ਆਪਾਂ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਜਾਂ ਸਰਕਾਰ ਨੂੰ ਜ਼ਿੰਮੇਵਾਰ ਨਹੀਂ ਕਹਿ ਸਕਦੇ। ਖੁਦ ਅਸੀਂ ਆਪਣੇ ਆਪ ਜ਼ਿੰਮੇਵਾਰ ਆ ਉਹ ਜਗ੍ਹਾ ਦੇ, ਉਹ ਥਾਂ ਦੇ ਅਸੀਂ ਆਪਣੇ ਆਪ ਜ਼ਿੰਮੇਵਾਰ ਆ। ਜਿੱਥੇ ਵੀ ਤੁਹਾਨੂੰ ਕੋਈ ਬੋਤਲ ਜਾਂ ਕੋਈ ਏਦਾਂ ਦੀ ਚੀਜ਼ ਦਿਖਦੀ ਹੈ, ਉਹਨੂੰ ਸਾਈਡ ਤੇ ਕਰੋ ਚੱਕ ਕੇ। ਸਾਨੂੰ ਆਪ ਜੇ ਅਸੀਂ ਖੁਦ ਥੋੜੇ ਥੋੜੇ ਜਾਗਰੂਕ ਹੋਵਾਂਗੇ ਨਾ, ਤਾਂ ਸਾਰੀ ਦੁਨੀਆ ਜਾਗਰੂਕ ਹੋ ਜੂਗੀ। ਪਰ ਜੇ ਖੁਦ ਅਸੀਂ ਉਹਨਾਂ ਲੋਕਾਂ ਵਰਗੇ ਬਣ ਗਏ ਨਾ, ਫਿਰ ਸਾਡੇ ਤੇ ਉਹਨਾਂ ਲੋਕਾਂ ਦੇ ਵਿੱਚ ਫਰਕ ਨਹੀਂ ਰਹਿਣਾ ਹੈਗਾ, ਫਿਰ ਇਹ ਇਦਾਂ ਹੀ ਚੱਲਦਾ ਰਹਿਣਾ ਸਾਰਾ ਕੁਝ। ਪਲੀਜ਼ ਰਿਕੁਐਸਟ ਹੈ, ਕਿਤੇ ਵੀ ਤੁਹਾਨੂੰ ਪੁਲ ਦੇ ਉੱਪਰ ਜਾਂਦਿਆਂ ਨੂੰ ਜਾਂ ਕਿਤੇ ਵੀ ਤੁਹਾਨੂੰ ਸੜਕ ਤੇ ਜਾਂ ਕਿਤੇ ਵੀ ਆਪਣੇ ਬੂਹੇ ਅੱਗੇ ਕਿਤੇ ਵੀ ਤੁਹਾਨੂੰ ਇਦਾਂ ਦਾ ਕਾਗਜ਼ ਪੱਤਰ ਦਿਖਦਾ ਗਾ, ਉਹਨੂੰ ਨਾਲੀਆਂ ਵਿੱਚ ਨਾ ਸੁੱਟੋ, ਨਾ ਉਹਨਾਂ ਨੂੰ ਸੀਵਰੇਜਾਂ ਦੇ ਉਹਦੇ ਸੁੱਟੋ। ਪਲੀਜ਼ ਰਿਕੁਐਸਟ ਹੈ, ਉਹਨੂੰ ਚੱਕ ਕੇ ਸਾਈਡ ਤੇ ਕਰੋ। ਇਹ ਆਦਤਾਂ ਆਪ ਪਾਓ, ਖੁਦ ਬੱਚਿਆਂ ਨੂੰ ਦੱਸੋ। ਇਹ ਸਾਡੇ ਪੜ੍ਹੇ ਲਿਖੇ ਦੀ ਨਿਸ਼ਾਨੀ ਨਹੀਂ, ਇਹ ਅਨਪੜ੍ਹੇ ਲੋਕਾਂ ਦੀ ਨਿਸ਼ਾਨੀ ਹੈਗੀ। ਪੜ੍ਹੇ ਲਿਖੇ ਲੋਕ ਹੁੰਦੇ ਜਿਹੜੇ, ਉਹ ਪੜ੍ਹੇ ਲਿਖੇ ਲੋਕਾਂ ਨੂੰ ਆਪਾਂ ਕਹਿੰਦੇ ਇਹ ਪੜ੍ਹੇ ਲਿਖੇ, ਉਹ ਪੜ੍ਹੇ ਲਿਖੇ ਜ਼ਿਆਦਾ ਗੰਦ ਪਾ ਰਿਹਾ। ਜੀ ਤੁਹਾਨੂੰ ਜਿਹੜੇ ਅਨਪੜ੍ਹ ਲੋਕ ਆ ਨਾ, ਉਹ ਇਹ ਚੀਜ਼ਾਂ ਤੋਂ ਥੋੜਾ ਕੁ ਜਾਗਰੂਕ ਆ ਵੀ ਇਹਦੇ ਨਾਲ ਬਲੌਕਿੰਗ ਹੋ ਜੂ, ਤੁਸੀਂ ਪਿੰਡਾਂ 'ਚ ਦੇਖਿਆ ਹੈਗਾ। ਪਰ ਸ਼ਹਿਰਾਂ ਦੇ ਵਿੱਚ ਜਿੰਨੇ ਲੋਕ ਰਹਿੰਦੇ ਆ, ਜ਼ਿਆਦਾ ਪੜ੍ਹੇ ਲਿਖੇ ਹੁੰਦੇ ਆ, ਉਹੀ ਪੜ੍ਹੇ ਲਿਖੇ ਲੋਕ ਹੀ ਇਦਾਂ ਦਾ ਕੰਮ ਕਰਦੇ ਆ। ਇਹ ਪਲੀਜ਼ ਰਿਕੁਐਸਟ ਹੈ ਕਿ ਥੋੜੇ ਕੁ ਜ਼ਿੰਮੇਵਾਰ ਆਪਾਂ ਵੀ ਆ, ਕੱਲੀ ਕੁਦਰਤ ਨਹੀਂ ਹੈਗੀ ਜ਼ਿੰਮੇਵਾਰ, ਆਪਾਂ ਖੁਦ ਜ਼ਿੰਮੇਵਾਰ ਆ। ਇਹਨਾਂ ਨੂੰ ਥੋੜਾ ਕੁ ਆਪਾਂ ਉਹ ਕਰੀਏ, ਥੋੜਾ ਕਿ ਧਿਆਨ ਦਈਏ ਇਹ ਚੀਜ਼ਾਂ ਬੰਨੀ ਹਨਾ, ਤੇ ਬੱਚਿਆਂ ਨੂੰ ਵੀ ਨਾਲ ਨਾਲ ਜੇ ਆਪਣੇ ਬੱਚੇ ਕੋਈ ਮਤਲਬ ਕਿ ਜੇ ਕੁਰਕਰਿਆਂ ਦੇ ਪੈਕਟ ਜਾਂ ਪਾਣੀ ਦੀਆਂ ਬੋਤਲਾਂ ਪੀਤੀਆਂ ਆਪਣੇ ਬੱਚਿਆਂ ਨੇ, ਜੇ ਚੱਕ ਕੇ ਡਸਟਬਿਨ 'ਚ ਪਾ ਦੇਣਗੇ, ਉਹਨਾਂ ਦੇ ਨਾਲ ਸਾਡਾ ਕੋਈ ਵੱਡਪਣਾ ਘਟਦਾ ਨਹੀਂ ਹੈਗਾ ਵੀ ਘਟ ਜੂਗਾ। ਉਹ ਸਾਡੇ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ, ਚੰਗੀ ਸੇਧ ਮਿਲਦੀ ਹੈ ਉਹ ਚੀਜ਼ਾਂ ਤੋਂ। ਪਲੀਜ਼ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ, ਜਿੱਥੇ ਵੀ ਖਾਲੀ ਪਲਾਸਟਿਕ ਦੀਆਂ ਬੋਤਲਾਂ ਜਾਂ ਕਿਤੇ ਵੀ ਪੋਲੀਥੀਨ ਵਗੈਰਾ ਪਿਆ, ਉਹਨੂੰ ਚੱਕ ਕੇ ਸਾਈਡ ਤੇ ਕਰੋ, ਉਹਨੂੰ ਡਸਟਬਿਨ ਦੇ ਵਿੱਚ ਪਾਇਆ ਕਰੋ। ਉੱਦਾਂ ਵੀ ਕੁਝ ਖਾਂਦੇ ਆ, ਉਹ ਪੋਲੀਥੀਨ ਜਿਹੜਾ ਪੈਕਟ ਹੁੰਦਾ, ਪੈਕਟ ਨੂੰ, ਉਹਨੂੰ ਪੋਲੀਥੀਨ ਨੂੰ ਡਸਟਬਿਨ ਦੇ ਵਿੱਚ ਪਾਓ। ਤੇ ਮੇਰੀ ਸਰਕਾਰਾਂ ਨੂੰ ਵੀ ਰਿਕੁਐਸਟ, ਬੇਨਤੀ ਹੈਗੀ ਇੱਕ, ਪੋਲੀਥੀਨ ਬੈਨ ਕੀਤਾ ਜਾਵੇ। ਜ਼ਿਆਦਾਤਰ ਪੋਲੀਥੀਨ ਦੇ ਕਾਰਨ ਘਟਨਾਵਾਂ ਜਿਹੜੀਆਂ ਵੱਧ ਰਹੀਆਂ, ਵੱਧ ਤੋਂ ਵੱਧ ਦਰਖਤ ਲਗਾਓ ਹਨਾ, ਜਿਹਦੇ ਨਾਲ ਸਾਡੀ ਧਰਤੀ ਗ੍ਰੀਨ ਹੋਵੇ ਹਨਾ, ਤੇ ਉਹ ਹਰੀ ਭਰੀ ਹੋਵੇ ਹਨਾ, ਤੇ ਹੋਰ ਏਦਾਂ ਦੀਆਂ ਆਫਤਾਂ ਨੂੰ ਜਿਹੜਾ ਜਿਹਦੇ ਨਾਲ ਬਚਾਇਆ ਜਾ ਸਕੇ ਨਾ। ਜਿੱਥੇ ਹੁਣ ਆਪਾਂ ਦੇਖਿਆ, ਜਿੱਥੇ ਹੋਰ ਕੁਝ ਨਹੀਂ ਕੰਮ ਆਇਆ, ਉੱਥੇ ਟਰੀ ਪੱਟ ਪੱਟ ਕੇ ਉਹਨਾਂ ਲੋਕਾਂ ਨੇ ਡਾਹਣੇ ਲਾ ਲਾ ਕੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈਗੀ ਹਨਾ। ਤੇ ਇਹਨੂੰ ਵੱਢਣ ਦੀ ਕੋਸ਼ਿਸ਼ ਨਾ ਕਰਿਆ ਕਰੋ ਪਲੀਜ਼ ਹਨਾ। ਆਪਣੀ ਤਾਂ ਇਹੀ ਬੇਨਤੀ ਹੈਗੀ, ਰਿਕੁਐਸਟ ਹੀ ਕਰ ਸਕਦੇ ਹਾਂ। ਬਾਕੀ ਸਿੱਖਣਾ ਤਾਂ ਜੇ ਥੋੜਾ ਥੋੜਾ ਆਪਾਂ ਘਰ ਚੋਂ ਉੱਠ ਕੇ ਫਿਰ ਘਰਾਂ ਚੋਂ ਉੱਠਾਂਗੇ, ਫਿਰ ਮੁਹੱਲੇ 'ਚ ਨਾਲ ਜੋੜਾਂਗੇ ਲੋਕਾਂ ਨੂੰ, ਮੁਹੱਲੇ ਤੋਂ ਫਿਰ ਸ਼ਹਿਰਾਂ, ਪੂਰੇ ਸ਼ਹਿਰ ਨੂੰ ਜੋੜਾਂਗੇ ਹਨਾ। ਸ਼ਹਿਰ ਤੋਂ ਪੂਰੇ ਫਿਰ ਅੱਗੇ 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 ਜੁੜਦੇ ਜੁੜਦੇ ਲੋਕ ਜੁੜ ਜਾਣਗੇ। ਪਲੀਜ਼ ਥੋੜਾ ਥੋੜਾ ਸਾਰੇ ਲੋਕ ਇਸ ਵਿੱਚ ਯੋਗਦਾਨ ਪਾਓ। ਧੰਨਵਾਦ।
ਧੰਨਵਾਦ।